ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਸਾਡਾ ਬੇੜਾ ਇਉਂ ਗਰਕਿਆ। ਬਾਬੇ ਨਾਨਕ ਨੇ ਰੋਗ ਇਹ ਭਾਰੀ, dharam ਚੋਂ ਕੱਢਿਆ dharam ਪੁਜਾਰੀ। ਜਿਉਂ-ਜਿਉਂ ਇਸ ਨੂੰ ਨੇੜੇ ਲਾਇਆ, ਸਮਝ ਲਵੋ ਤਿਉਂ-ਤਿਉਂ ਗਰਕਿਆ। ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਪੜ੍ਹਦੇ ਸੁਣਦੇ ਕੱਚੀ ਬਾਣੀ, ਨਹੀਂ ਵਿਚਾਰਦੇ ਸੱਚੀ ਬਾਣੀ। ਗੁਰਮਤਿ ਨੂੰ ਹਾਂ ਭੁੱਲਦੇ ਜਾਂਦੇ, ਮਨ ਮਤ ਦੀ ਜੂਨ ਜਿਉਂ ਗਰਕਿਆ। ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਗੋਲਕਾਂ ਪਿੱਛੇ ਹੋਣ ਲੜਾਈਆਂ, ਗੁਰੂ ਘਰਾਂ ਵਿੱਚ ਵੰਡੀਆਂ ਪਾਈਆਂ। ਜਾਤਾਂ ਪਾਤਾਂ ਰੰਗਾਂ ਨਸਲਾਂ, ਗੋਤਾਂ ਪੱਤੀਆਂ ਸਿਉਂ ਗਰਕਿਆ। ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਜਾਣ ਲੱਗੇ ਅਸੀਂ ਡੇਰਿਆਂ ਉੱਤੇ, ਹੱਟਾ ਰੋੜੀ ਜਿਵੇਂ ਜਾਂਦੇ ਕੁੱਤੇ। ਇਹਨਾਂ ਪਖੰਡੀ ਸਾਧਾਂ ਸੰਤਾਂ ਦੇ ਚਰਨਾਂ ਵਿੱਚ ਨਿਉ ਨਿਉ ਗਰਕਿਆ। ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਦੁੱਧ 'ਚ ਕਾਂਜੀ ਘੋਲੀ ਜਾਂਦੇ, ਝੂਠ ਤੇ ਝੂਠ ਹਾਂ ਬੋਲੀ ਜਾਂਦੇ। ਮੂੰਹ ਦੇ ਉੱਤੇ ਸੱਚ ਕਹਿਣ ਦਾ, ਸਾਡੇ ਅੰਦਰੋਂ ਹਿਉ ਗਰਕਿਆ। ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਉੱਪਰੋਂ ਹੰਸ ਤੇ ਅੰਦਰੋਂ ਬਗਲੇ, ਵਿਪਰੀ ਕਰਮ ਨੇ ਸਾਡੇ ਸਗਲੇ। ਸ਼ਬਦ ਗੁਰੂ ਦੇ ਲੜ ਲੱਗ ਕੇ ਵੀ ਸ਼ਾਨ ਇਹਨਾਂ ਵਿੱਚ ਪਿਉ ਗਰਕਿਆ। ਸਾਡਾ ਬੇੜਾ ਇਉਂ ਗਰਕਿਆ, ਆਵੋ ਦੱਸਾਂ ਕਿਉਂ ਗਰਕਿਆ। ਦਰਜੇ ਤਾਂ ਦੁਨੀਆ ਤੇ ਹੋਰ ਬਥੇਰੇ ਨੇ, ਪਰ ਮਾਪਿਆਂ ਤੋਂ ਉੱਚਾ ਕੋਈ ਦਰਜਾ ਨਹੀਂ। ਜਿੰਨਾ ਮਰਜ਼ੀ ਜ਼ੋਰ ਲਗਾ ਇਨਸਾਨ ਲਵੇ, ਲਾਹ ਸਕਦਾ ਕੋਈ ਇਹਨਾਂ ਦਾ ਸਿਰ ਤੋਂ ਕਰਜ਼ਾ ਨਹੀਂ।
ਪਤਾ ਨਹੀਂ ਪਰ ਇੱਥੇ ਕਈ ਸੰਤਾਨਾਂ ਨੂੰ, ਤੋਲ ਸਕੇ ਜੋ ਇਹਨਾਂ ਦਿਆਂ ਅਹਿਸਾਨਾਂ ਨੂੰ। ਇਸ ਜੱਗ ਅੰਦਰ ਨਜ਼ਰੀ ਕੋਈ ਆਉਂਦਾ ਨਹੀਂ, ਕਿਸੇ ਦੇ ਕੋਲੇ ਐਸਾ ਕੋਈ ਨਰਜਾ ਨਹੀਂ। ਮਾਪੇ ਸ਼ਬਦ ਦੇ ਜਿਹੜਾ ਅਰਥ ਪਛਾਣ ਲਵੇ, ਧੀ ਪੁੱਤਰ ਜੋ ਇਹ ਹਕੀਕਤ ਜਾਣ ਲਵੇ, ਇਸ ਰਿਸ਼ਤੇ ਦਾ ਜੋ ਵਿਸ਼ਲੇਸ਼ਣ ਕਰ ਲੈਂਦਾ, ਆਪਣੇ ਫਰਜ਼ ਤੋਂ ਹੁੰਦਾ ਉਹ ਬੇਫਰਜ਼ਾ ਨਹੀਂ। ਇਸ ਦੀ ਤਾਂ ਵਿਦਵਾਨ ਵੀ ਦਿੰਦੇ ਗਵਾਹੀ ਨੇ, ਸਾਕਸ਼ਾਤ ਇਹ ਦੂਜਾ ਰੂਪ ਇਲਾਹੀ ਨੇ। ਝੂਠ ਰਤਾ ਨਾ ਇਹ ਅਟਲ ਸਚਾਈ ਏ, ਪਰ ਇਸ ਨੂੰ ਅਪਣਾਉਂਦੀ ਡਾਢੀ ਪਰਜਾ ਨਹੀਂ। ਅਣਮੁੱਕ ਮਾਪੇ ਖੇਪ ਦੁਆਵਾਂ ਖੈਰਾਂ ਦੀ, ਧੂੜ ਮੱਥੇ ਨੂੰ ਲਾਓ ਇਹਨਾਂ ਦਿਆਂ ਪੈਰਾਂ ਦੀ। ਮਾਪਿਆਂ ਖਾਤਰ ਜਾਨ ਵੀ ਬੇਸ਼ੱਕ ਚਲੀ ਜਾਵੇ, ਬਗਲੀ ਵਾਲੇ ਸ਼ਾਨ ਨੂੰ ਭੋਰਾ ਹਰਜਾ ਨਹੀਂ। ਜਿੰਨਾ ਮਰਜ਼ੀ ਜ਼ੋਰ ਲਗਾ ਇਨਸਾਨ ਲਵੇ, ਲਾਹ ਸਕਦਾ ਕੋਈ ਇਹਨਾਂ ਦਾ ਸਿਰ ਤੋਂ ਕਰਜ਼ਾ ਨਹੀਂ।